ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ। ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਸਾਡਾ ਖੇਤ, ਗਗਨ ਦਮਾਮਾ ਬਾਜੇ।
ਸਾਹਿਬ ਤੋਂ ਸਾਡੇ ਬਹੁਤ ਹੀ ਹਰਮਨ ਪਿਆਰੇ ਉਮੀਦਵਾਰ ਖਾਲਸਾ ਜੀ ਪਹੁੰਚ ਚੁੱਕੇ ਨੇ। ਉਹਨਾਂ ਦੇ ਆਉਣ ਤੇ ਇੱਕ ਜੈਕਾਰਾ ਛੱਡੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਜੀ। ਸਾਡੇ ਹਰਮਨ ਪਿਆਰੇ ਸਤਿਕਾਰਯੋਗ ਬਿਕਰਮਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਸਾਡੇ ਆਗੂ ਸਾਹਿਬਾਨ ਪਹੁੰਚ ਚੁੱਕੇ ਨੇ ਔਰ ਉਹਨਾਂ ਦਾ ਇੱਥੇ ਪਹੁੰਚ ਤੇ ਨਿੱਘਾ ਸਵਾਗਤ ਨਗਰ ਨਿਵਾਸੀਆਂ ਵੱਲੋਂ ਕਰਦੇ ਹਾਂ। ਔਰ ਹੁਣ ਜਿਹੜਾ ਆ ਸਮਾਂ ਸਾਨੂੰ ਸੋਚ ਕੇ ਚੱਲਣ ਦਾ ਸਮਾਂ ਹੈ ਕਿ ਅਸੀਂ ਕਈ ਵਾਰ ਇਹ ਸੋਚਦੇ ਹਾਂ, ਕਈ ਵਾਰ ਅਸੀਂ ਪੂਰਾ ਧਿਆਨ ਨਹੀਂ ਦਿੰਦੇ। ਆ ਪਿੱਛੇ ਜਿਹੜੀ ਸਰਕਾਰ ਪਿੱਛੇ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ, ਉਸ ਨੇ ਆਪਣੇ ਨਾਲ, ਪੰਜਾਬੀਆਂ ਨਾਲ, ਸਾਡੇ ਭੈਣਾਂ ਨਾਲ, ਭਰਾਵਾਂ ਨਾਲ ਕੀ ਕੀ ਵਾਅਦੇ ਕੀਤੇ ਔਰ ਕੀ ਕੁਝ ਕੀਤਾ, ਔਰ ਕੋਈ ਵੀ ਉਹਨਾਂ ਤੋਂ ਵਾਅਦਾ ਪੂਰਾ ਨਹੀਂ ਹੋਇਆ। ਉਹ ਸਿਰਫ ਨੈਸ਼ਨਲ ਪਾਰਟੀ ਬਣਾਉਂਦੇ ਬਣਾਉਂਦੇ ਬਣਾਉਣ ਦੇ ਚੱਕਰ ਦੇ ਵਿੱਚ ਪੰਜਾਬ ਦਾ ਜਿਹੜਾ ਪੈਸਾ ਹੈ, ਕਦੇ ਗੁਜਰਾਤ ਦੇ ਵਿੱਚ ਭੇਜਤਾ, ਕਦੇ ਹੋਰ ਪਾਸੇ ਮਹਾਰਾਸ਼ਟਰ ਦੇ ਵਿੱਚ ਭੇਜਤਾ, ਤੇ ਇਸ ਕੰਮ ਤੋਂ ਬਿਨਾਂ ਉਹਨਾਂ ਨੂੰ ਕੋਈ ਹੋਰ ਕੰਮ ਨਹੀਂ। ਜਾਂ ਇੱਥੇ ਦੇ ਜਿਹੜੇ ਵੱਡੇ ਆਗੂ ਨੇ, ਉਹ ਕਦੇ ਦਿੱਲੀ ਚਲੇ ਜਾਂਦੇ ਨੇ, ਕਦੇ ਕਿਤੇ ਚਲੇ ਜਾਂਦੇ ਨੇ, ਪੰਜਾਬ ਬਾਰੇ ਉਹਨਾਂ ਨੂੰ ਪਤਾ ਹੀ ਹੈ ਨਹੀਂ ਕੁਝ। ਸੋ ਇਸ ਕਰਕੇ ਭਰਾਵੋ, ਸੋਚਣ ਦਾ ਸਮਾਂ ਹੈ। ਪੰਜਾਬ ਦੇ ਸਿਰ ਜਿਹੜੀ ਕਰਜ਼ੇ ਦੀ ਪੰਡ ਹੈ, ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਅਗਰ ਅਸੀਂ ਇਹ ਸੋਚੀਏ ਵੀ ਚਲੋ ਕਰਜ਼ਾ ਸਰਕਾਰ ਦੇ ਸਿਰ, ਸਰਕਾਰ ਦਾ ਕਰਜ਼ਾ, ਸਾਡੇ ਸਿਰ ਕਿਹੜਾ ਕਰਜ਼ਾ ਹੈ, ਪਰ ਉਹ ਜਿਹੜਾ ਕਰਜ਼ਾ ਹੈ ਸਾਡੇ ਕੱਲੇ ਕੱਲੇ ਦੇ ਪੰਜਾਬੀ ਦੇ ਸਿਰ ਦੇ ਉੱਪਰ ਬੋਝ ਪੈ ਰਿਹਾ ਹੈ।
ਦੇ ਇਸ
ਚੋਣ ਮੁਹਿੰਮ ਦਾ ਜੋ ਪੜਾਅ ਹੈ, ਪਹਿਲੇ ਪੜਾਅ ਤੇ ਪਹੁੰਚੇ ਬਹੁਤ ਹੀ ਸਤਿਕਾਰਯੋਗ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ, ਉਮੀਦਵਾਰ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ, ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਸਰਦਾਰ ਜਗਦੇਵ ਸਿੰਘ ਜੀ ਬੋਪਾਰਾਏ, ਸਰਦਾਰ ਰਘਬੀਰ ਸਿੰਘ ਜੀ ਸਾਹਨ ਮਾਜਰਾ ਸਾਹਿਬ, ਜੋ ਕਿ ਐਗਜ਼ੈਕਟਿਵ ਦੇ ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ, ਸਰਦਾਰ ਪਰਮਜੀਤ ਸਿੰਘ ਜੀ ਪੰਡੇਰਖੇੜੀ, ਸਰਦਾਰ ਪ੍ਰਿਤਪਾਲ ਸਿੰਘ ਜੀ ਪ੍ਰਧਾਨ ਸਾਹਿਬ ਝੰਮਟ, ਬਹੁਤ ਹੀ ਸਤਿਕਾਰਯੋਗ ਸਰਦਾਰ ਬਾਬੂ ਸਿੰਘ ਜੀ ਸਰਪੰਚ ਸਾਹਿਬ ਅਸਲਾਪੁਰ ਤੋਂ, ਸੁਰਿੰਦਰ ਸਿੰਘ ਜੀ ਅਸਲਾਪੁਰ ਅਤੇ ਆਪਣੇ ਇਲਾਕੇ ਦੀ ਅਗਵਾਈ ਕਰ ਰਹੇ ਲੰਮੇ ਸਮੇਂ ਤੋਂ ਸਰਦਾਰ ਮਨਜੀਤ ਸਿੰਘ ਜੀ ਮਦਨੀਪੁਰ ਹਲਕਾ ਇੰਚਾਰਜ ਸਾਹਿਬ, ਆਪਣੇ ਨਗਰ ਦੇ ਸਾਰੇ ਸਤਿਕਾਰਯੋਗ ਗੁਰਸਿੱਖ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਕਾਫੀ ਸਮੇਂ ਤੋਂ ਬੈਠੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਅੱਜ ਦੀ ਜਿਹੜੀ ਲੀਡਰਸ਼ਿਪ ਆਪਣੇ ਕੋਲ ਆਈ ਹੈ, ਇਸ ਨੂੰ ਆਪਾਂ ਨੇ ਵਿਸ਼ਵਾਸ ਦਿਵਾਉਣ ਦੇ ਲਈ ਹੀ ਤੁਸੀਂ ਸਾਰੇ ਇਕੱਤਰ ਹੋਏ ਹੋ ਕਿ ਅਸੀਂ ਇੱਕ ਇੱਕ ਵੋਟ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਭੁਗਤਾਵਾਂਗੇ। ਤੁਹਾਡਾ ਬਹੁਤਾ ਸਮਾਂ ਨਹੀਂ ਲੈਣਾ, ਕੰਮਾਂ ਕਾਰਾਂ ਦਾ ਟਾਈਮ ਹੈ। ਮੈਂ 2 ਮਿੰਟ ਦੇ ਵਿੱਚ ਆਪਣੀ ਬੇਨਤੀ ਸਮਾਪਤ ਕਰ ਲੈਣੀ ਹੈ। ਸਰਦਾਰ ਬਿਕਰਮਜੀਤ ਸਿੰਘ ਖਾਲਸਾ ਸਵਰਗੀ ਸਰਦਾਰ ਬਸੰਤ ਸਿੰਘ ਖਾਲਸਾ ਹੋਰਾਂ ਦੇ ਲਾਇਕ ਪੁੱਤਰ ਨੇ, ਜਿਹੜੇ ਲੰਮਾ ਸਮਾਂ ਪਾਰਲੀਮੈਂਟ ਦੇ ਮੈਂਬਰ ਵੀ ਰਹੇ ਅਤੇ ਪੰਜਾਬ ਸਰਕਾਰ ਦੇ ਵਿੱਚ ਦੋ ਵਾਰ ਕੈਬਨਿਟ ਮੰਤਰੀ ਵੀ ਰਹੇ, ਲੰਮਾ ਸਮਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ।
ਕੁਝ ਪਾਰਟੀਆਂ ਦਾ ਜ਼ਿਕਰ ਕਰਨਾ ਬਣਦਾ ਹੈ, ਜਿਨ੍ਹਾਂ ਨੂੰ ਸਮੇਂ-ਸਮੇਂ ਤੇ ਸੰਗਤ ਨੇ ਨਵਾਜਿਆ ਹੈ। 2.5 ਸਾਲ ਪਹਿਲਾਂ ਪੰਜਾਬ ਦੇ ਅੰਦਰ ਬਦਲਾਅ ਦੇ ਨਾਂ ਦੇ ਉੱਤੇ ਇੱਕ ਬੜਾ ਵੱਡਾ ਸਿਆਸੀ ਤਜਰਬਾ ਹੋਇਆ। ਸੰਗਤ ਨੇ ਰਵਾਇਤੀ ਪਾਰਟੀਆਂ ਸਣੇ ਅਕਾਲੀ ਦਲ ਸਾਰੀਆਂ ਤੋਂ ਮਾਫੀ ਮੰਗ ਕੇ ਇੱਕ ਨਵੀਂ ਪਾਰਟੀ ਨੂੰ ਜ਼ਿੰਮੇਵਾਰੀ ਦਿੱਤੀ, ਜਿਸ ਪਾਰਟੀ ਦੀ ਸਰਕਾਰ ਅੱਜ ਪੰਜਾਬ ਦੇ ਵਿੱਚ ਚੱਲ ਰਹੀ ਹੈ। ਮੈਂ ਬੇਨਤੀ ਕਰਾਂ ਕਿ ਜਿਹੜੀਆਂ ਗੱਲਾਂ ਨੂੰ ਲੈ ਕੇ ਇਹ ਪਾਰਟੀ ਹੋਂਦ ਵਿੱਚ ਆਈ ਸੀ, ਉਹ ਗੱਲਾਂ ਧਰੀਆਂ ਧਰਾਈਆਂ ਰਹਿ ਗਈਆਂ। ਅੱਜ 2.5 ਸਾਲ ਦਾ ਸਮਾਂ ਬੀਤ ਗਿਆ। ਸਰਕਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਬਣੀ ਹੈ, ਪਿੰਡਾਂ ਦੀਆਂ ਸੁੱਖ ਸਹੂਲਤਾਂ ਨੂੰ ਹਮੇਸ਼ਾ ਪਹਿਲ ਦਿੱਤੀ ਗਈ ਹੈ।
ਵੱਲ ਸੇਧਿਤ ਕਰਦਾ ਹੋਇਆ ਹਮੇਸ਼ਾ ਪ੍ਰਚਾਰ ਕਰਦਾ, ਭਾਵੇਂ ਅਮਰੀਕਾ 'ਚ ਬੈਠਦਾ, ਭਾਵੇਂ ਇੱਥੇ ਵੀ, ਹਮੇਸ਼ਾ ਆਪਣੇ ਨਗਰ ਨਹੀਂ, ਨਗਰ ਤੋਂ ਇਲਾਵਾ ਆਪਣੇ ਹਲਕੇ ਤੇ ਬਾਕੀ ਹਲਕਿਆਂ ਵਿੱਚ ਵੀ ਜਾਂਦਾ ਹੈ। ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਪਾਰਟੀ ਵੱਲੋਂ ਧੰਨਵਾਦ ਕਰਦਾ।
ਔਰ ਦੂਸਰੇ ਸਾਬਕਾ ਸਰਪੰਚ ਸਾਹਿਬ ਜਤਿੰਦਰ ਸਿੰਘ ਜੀ, ਭਵਨਜੀਤ ਸਿੰਘ ਜੀ, ਸਾਡੇ ਬਲਾਕ ਸੰਮਤੀ ਦੇ ਮੈਂਬਰ ਮਾਸਟਰ ਜੀ, ਹੋਰ ਬਹੁਤ ਸਾਰੇ ਸਾਥੀ ਬੈਠੇ ਨੇ। ਸਾਰਿਆਂ ਨੂੰ ਪਹਿਲਾਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰਮੀ ਦਾ ਸਮਾਂ, ਵੈਸੇ ਭਾਵੇਂ ਲੋ ਚੱਲਦੀ ਹੈ, ਹਵਾ ਤਾਂ ਲੱਗਦੀ ਹੈ, ਔਰ ਕਿਉਂਕਿ ਹਿਊਮਿਡਿਟੀ ਹੁੰਦੀ ਨਹੀਂ, ਇਸ ਕਰਕੇ ਆਪਾਂ ਨੂੰ ਮਹਿਸੂਸ ਨਹੀਂ ਹੁੰਦੀ। ਵੈਸੇ ਨੁੱਚੜੇ ਜੇ ਭਾਦੋਂ ਦਾ ਮਹੀਨਾ, ਨੁੱਚੜੇ ਹੁੰਦੇ ਸਾਰੇ। ਖੈਰ ਕੋਈ ਨਹੀਂ, ਜਿੱਥੇ ਗਰਮੀ ਦਾ ਜ਼ੋਰ ਹੈ, ਉੱਥੇ ਨਾਲ ਹੁਣ ਆਪਣੀ ਚੋਣ ਮੁਹਿੰਮ ਦਾ ਵੀ ਜ਼ੋਰ ਹੈ। ਸਿਰਫ 10 ਦਿਨ ਬਾਕੀ ਨੇ ਸੱਜਣੋ। ਪੰਜਾਬ ਦੇ ਜੋ ਵਿੱਚ ਚੱਲ ਰਹੀ ਹਵਾ ਸ਼੍ਰੋਮਣੀ ਅਕਾਲੀ ਦਲ ਦੇ ਪੱਖ ਵਿੱਚ, ਉਹ ਵੱਡੇ ਵੱਡੇ ਇਕੱਠ ਭਾਵੇਂ ਕਿਤੇ ਵੀ ਹੁੰਦਾ ਹੈ, ਤੁਹਾਡੇ ਨਗਰ ਤੋਂ ਲਾ ਕੇ ਮੈਂ ਦੇਖ ਰਿਹਾ, ਭਾਵੇਂ ਆਪਾਂ ਉਹ ਧੁਰ ਮਾਝੇ ਵਿੱਚ ਦੇਖੀਏ, ਦੁਆਬੇ ਵਿੱਚ ਦੇਖੀਏ, ਮਾਲਵੇ ਦੇ ਉਹ ਸਿਰੇ ਤੇ ਜਾ ਕੇ ਉਹਨਾਂ ਪਿੰਡਾਂ ਤੇ ਜਿੱਥੇ ਬੀਬੀ ਹਰਸਿਮਰਤ ਕੌਰ ਬਾਦਲ ਜੀ ਇਲੈਕਸ਼ਨ ਲੜਦੇ ਨੇ ਜਾਂ ਫਿਰੋਜ਼ਪੁਰ ਤੋਂ ਲੜੀ ਜਾ ਰਹੀ ਹੈ, ਸਾਰਿਆਂ ਦੇ ਵਿੱਚ ਵੱਡੇ ਵੱਡੇ ਇਕੱਠ ਨੇ। ਇਹ ਕਹਿ ਲਈਏ ਜਿੱਥੇ ਜਾ ਕੇ ਪ੍ਰਧਾਨ ਜੀ ਜਾਂ ਵੱਡੀ ਲੀਡਰਸ਼ਿਪ ਜਾਂਦੀ ਹੈ, ਹੜ੍ਹ ਆਉਂਦਾ ਲੋਕਾਂ ਦਾ। ਗਰਮੀ ਦੀ ਕੋਈ ਪਰਵਾਹ ਨਹੀਂ ਕਰਦੇ, ਕਿਉਂਕਿ ਇੱਕ ਮਨ ਵਿੱਚ ਰੰਜਿਸ਼ ਹੈ, ਮਨ ਵਿੱਚ ਇੱਕ ਤੜਫਣਾ ਵੀ ਹੈ, ਮਨ ਵਿੱਚ ਇੱਕ ਖਿਆਲ ਵੀ ਆਉਂਦਾ ਹੈ ਵੀ ਯਾਰ 7-8 ਸਾਲ ਹੋ ਗਏ, ਆਹ ਦੋ ਪਾਰਟੀਆਂ ਨੇ ਸਾਨੂੰ ਬੜਾ ਹੋਰੇ ਪਾਸੇ ਤੋਰ ਕੇ ਸਾਡੇ ਨਾਲ ਲੁੱਟ ਜਿਹੀ ਕਰ ਲਈ ਸਾਡੀ ਵੋਟਾਂ ਦੀ। ਔਰ ਇਹ ਕਹਿ ਲਈਏ ਅਸੀਂ ਠੱਗੇ ਠੱਗੇ ਮਹਿਸੂਸ ਕਰਦੇ ਹਾਂ। ਅਜੇ ਵੀ ਜਿਹੜੇ ਹਾਲਾਤ ਨੇ ਉਹ ਸਾਜ਼ਗਾਰ ਨਹੀਂ। ਹੁਣ ਆਉਣ ਵਾਲਾ ਸਮਾਂ ਅਸੀਂ ਆਪਣਾ ਭਵਿੱਖ ਹੈ, ਕਿਹਦੇ ਪੱਖ ਵਿੱਚ ਵੋਟ ਦੇ ਕੇ ਕਿਹੜੀ ਪਾਰਟੀ ਨੂੰ ਮਜ਼ਬੂਤ ਕਰਨਾ ਉਹਦੇ।
ਮੇਰੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਨਗਰ ਨਿਵਾਸੀਓ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਕਿ ਆਪਾਂ ਕਿੰਨਾ ਚਿਰ ਸੰਤਾਪ ਹੰਢਾਉਂਦੇ ਰਹੇ ਹਾਂ। ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਗੱਲ ਸ਼ੁਰੂ ਕਰਨੀ ਚਾਹੁੰਦਾ ਕਿ ਜਿਹੜਾ ਪਹਿਲਾ ਚੋਣ ਮੈਨੀਫੈਸਟੋ ਜਾਰੀ ਕੀਤਾ ਸੀ, ਉਹ ਅਕਾਲੀ ਸਰਕਾਰ ਨੇ ਜਾਰੀ ਕੀਤਾ ਸੀ। ਜਿਹੜੇ ਚੋਣ ਮੈਨੀਫੈਸਟੋ ਦੇ ਵਿੱਚ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੈਨਸ਼ਨ, ਦਾਲ ਆਟਾ ਸਕੀਮ, ਆਪਣੇ ਜਿਹੜੀ ਸ਼ਗਨ ਸਕੀਮ, ਮੁਲਾਜ਼ਮਾਂ ਨੂੰ ਭੱਤਾ, ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਸਕੀਮਾਂ ਸੀ, ਉਹ ਸਾਰੀਆਂ ਸਕੀਮਾਂ ਉਹਨਾਂ ਨੇ ਤੁਹਾਨੂੰ ਲਾਗੂ ਕਰਤੀਆਂ।
ਤੇ ਜਾਣਾ 1.5-2 ਘੰਟੇ ਟਾਈਮ ਲੱਗਦਾ। ਬਾਕੀ ਏਅਰਪੋਰਟ ਬਣੇ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ। ਬਿਜਲੀ ਸਰਪਲਸ ਹੋਈ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ। ਸੋ ਭਰਾਵੋ, ਸ਼੍ਰੋਮਣੀ ਅਕਾਲੀ ਦਲ ਹੀ ਇੱਕ ਆਪਣੀ ਖੇਤਰੀ ਪਾਰਟੀ ਆ ਜੋ ਪੰਜਾਬ ਅਤੇ ਪੰਜਾਬੀਅਤ ਦੀ ਗੱਲ ਕਰਦੀ ਆ। ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਜੋ ਫੈਸਲੇ ਪੰਜਾਬ ਲਈ ਲਏ ਗਏ ਹਨ, ਆਪਾਂ ਸਾਰੇ ਉਹਨਾਂ ਤੋਂ ਜਾਣੂ ਆ। ਜਿਵੇਂ ਕਿ ਬੰਦੀ ਸਿੰਘਾਂ ਦਾ ਜੋ ਫੈਸਲਾ ਲਿਆ ਹੈ, ਉਸ ਦੇ ਨਾਲ ਕਿਸਾਨਾਂ ਲਈ ਜੋ ਐਮਐਸਪੀ ਮੋਦੀ ਸਰਕਾਰ ਨੇ ਪਹਿਲਾਂ ਕਾਨੂੰਨ ਰੱਦ ਕਰਦੇ ਜੋ ਐਮਐਸਪੀ ਦਾ ਵਾਅਦਾ ਕੀਤਾ ਸੀ ਵੀ ਅਸੀਂ ਪੂਰਾ ਕਰਾਂਗੇ, ਨਹੀਂ ਕੀਤਾ। ਕਿਸਾਨ ਅੱਜ ਵੀ ਬਾਰਡਰਾਂ ਤੇ ਧਰਨੇ ਲਾਈ ਬੈਠੇ ਨੇ। ਬਾਕੀ ਮੈਂ ਭਰਾਵੋ ਆਪ ਜੀ ਨੂੰ ਬੇਨਤੀ ਕਰਦਾ, 1 ਜੂਨ ਨੂੰ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਜੀ ਨੂੰ ਵੱਡੀ ਲੀਡ ਦਵਾ ਕੇ ਆਪਣੇ ਹਲਕੇ ਪਾਇਲ ਵਿੱਚੋਂ ਜਿਤਾ ਕੇ ਪਾਰਲੀਮੈਂਟ ਮੈਂਬਰ ਬਣਾ ਕੇ ਭੇਜੀਏ, ਤਾਂ ਜੋ ਆਪਣੇ ਹਲਕੇ ਦੇ ਪਿੰਡਾਂ ਦਾ, ਸ਼ਹਿਰਾਂ ਦਾ ਵਿਕਾਸ ਹੋ ਸਕੇ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਦੇ ਤੌਰ ਤੇ ਅੱਜ ਵੱਡੇ ਔਰ ਇਤਿਹਾਸਕ ਨਗਰ ਜਰਗ ਦੇ ਵਿੱਚ ਮੈਂ ਇੱਕ ਵੱਡੀ ਰੈਲੀ ਜਿਹੜੀ ਆ ਉਹਨੂੰ ਸੰਬੋਧਨ ਕੀਤਾ ਹੈ। ਸੰਗਤ ਦੇ ਵਿੱਚ ਬੜਾ ਭਾਰੀ ਉਤਸ਼ਾਹ ਵਾ ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ। ਤਿੱਖੜ ਦੁਪਹਿਰੇ ਅੱਤ ਦੀ ਗਰਮੀ ਦੇ ਵਿੱਚ ਵੀ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਸਾਨੂੰ ਸੁਣਨ ਵਾਸਤੇ ਬੈਠੀ ਸੀ। ਨਾਲ ਦੀ ਨਾਲ ਬਹੁਤ ਸਾਰੇ ਨੌਜਵਾਨਾਂ ਨੇ ਅੱਜ ਆਮ ਆਦਮੀ ਪਾਰਟੀ ਤੋਂ ਮਾੜਾ ਤਜਰਬਾ ਲੈਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕੀਤੀ ਹੈ। ਮੈਂ ਜਿੱਥੇ ਇਹਨਾਂ ਦਾ ਮਾਨ ਸਨਮਾਨ ਬਹਾਲ ਰੱਖਣ ਦੀ ਗੱਲ ਕਰਦਾ, ਉੱਥੇ ਹੋਰ ਨੌਜਵਾਨਾਂ ਨੂੰ ਮੈਂ ਅਪੀਲ ਕਰਦਾ ਕਿ ਹੁਣ ਸਾਰੇ ਤਜਰਬੇ ਹੋ ਹਟੇ। ਪੰਜਾਬ 'ਚ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਆ ਜਿਹਨੇ ਹਰ ਵਰਗ ਨੂੰ ਮਾਣ ਸਤਿਕਾਰ ਦਿੱਤਾ ਹੈ। ਨੌਜਵਾਨ ਵਰਗ ਭਾਵੇਂ ਬੀਬੀਆਂ ਹੋਣ, ਇਹਨਾਂ ਨਾਲ ਬਹੁਤ ਵੱਡਾ ਮਜ਼ਾਕ ਆਮ ਆਦਮੀ ਪਾਰਟੀ ਨੇ ਕੀਤਾ ਹੈ। ਮੈਂ ਸਮਝਦਾ ਕਿ ਸੰਗਤ ਹੁਣ ਸਮਝ ਚੁੱਕੀ ਹੈ ਸਾਰਾ ਕੁਝ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਵੱਡੇ ਪੱਧਰ ਤੇ ਨੌਜਵਾਨ ਔਰ ਬੀਬੀਆਂ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੀਆਂ ਔਰ ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ। ਸਭ ਤੋਂ ਵੱਡਾ ਮਜ਼ਾਕ ਗਰੀਬ ਬੰਦੇ ਦੇ ਜਜ਼ਬਾਤਾਂ ਨਾਲ ਖੇਡ ਕੇ ਆਮ ਆਦਮੀ ਪਾਰਟੀ ਨੇ ਬੀਬੀਆਂ ਦਾ ਉਡਾਇਆ। ਕੱਲੀ ਕੱਲੀ ਬੀਬੀ ਨੂੰ ਇੱਕ ਝੂਠੀ ਤਸੱਲੀ ਕਿ 1000 ਰੁਪਇਆ ਤੁਹਾਨੂੰ ਦਿਆਂਗੇ। ਅਸੀਂ ਉਦੋਂ ਵੀ ਜਾਣਦੇ ਸੀ ਵੀ ਨਾ ਕਿਸੇ ਨੇ 1000 ਰੁਪਇਆ ਦੇਣਾ, ਨਾ ਨੌਜਵਾਨਾਂ ਨੂੰ ਬੇਰੁਜ਼ਗਾਰੀ ਦਾ ਭੱਤਾ ਮਿਲਣਾ, ਨਾ 51,000 ਰੁਪਇਆ ਸ਼ਗਨ ਮਿਲਣਾ। ਇਹ ਕੇਵਲ ਗੱਲਾਂ ਬਾਤਾਂ ਦੀ ਰਾਜਨੀਤੀ ਸੀ ਜਿਹੜੀ ਕਿ ਅੱਜ ਝੂਠ ਸਾਬਤ ਹੋਈ ਹੈ ਔਰ ਲੋਕਾਂ ਨੇ ਉਦੋਂ ਸਬਕ ਲੈ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਦਾ ਫੈਸਲਾ ਕੀਤਾ।